ਕਾਲਜ ਦੇ ਸਹਿਯੋਗ ਨਾਲ ਪਹੁੰਚਾਇਆ ਜਾ ਰਿਹਾ ਹੈ। ABM college ਵਿੱਚ ਕਿਸੇ ਵੀ ਤਰ੍ਹਾਂ ਦੇ ਹੈਲਥ ਪ੍ਰੋਗਰਾਮਸ।
ਹਾਂਜੀ ਵੀਰ ਜੀ, ਕੈਰੀ ਔਨ।
ਹਾਂਜੀ ਹਾਂਜੀ।
ਸੋ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਨਾਲ ਇਸ ਵਕਤ ਮੇਰੇ ਸਤਿਕਾਰਯੋਗ ਵੀਰ ਜੀ ਭਾਈ ਅਵਤਾਰ ਸਿੰਘ ਜੀ ਮਿਸ਼ਨਰੀ ਲਾਈਨ ਤੇ ਹੈਗੇ ਆ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਵੀਰ ਜੀ।
ਅੱਜ ਦਾ ਆਪਣਾ ਟੌਪਿਕ ਹੈਗਾ ਹੈ ਵੰਨ ਸੁਵੰਨੇ ਸਾਧ ਤੇ ਸੰਪਰਦਾਵਾਂ।
ਜੀ।
ਤੇ ਕੁਝ ਦਿਨਾਂ ਤੋਂ ਸੰਪਰਦਾਇਕ ਝਗੜੇ ਚੱਲ ਰਹੇ ਆ।
ਜੀ।
ਤੇ ਤੁਸੀਂ ਦੇਖਿਆ ਹੀ ਆ ਵੀ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਆ।
ਜੀ ਜੀ।
ਨਾ ਕਿਸੇ ਡੇਰੇ ਦੀ, ਨਾ ਕਿਸੇ ਸੰਪਰਦਾ ਦੀ, ਨਾ ਟਕਸਾਲ ਦੀ।
ਜੀ।
ਤੇ ਜਿਹੜਾ ਇਸ ਵੇਲੇ ਆਪਣੇ ਆਪ ਨੂੰ ਪੰਥ ਸਮਝੀ ਬੈਠੇ ਡੇਰੇਦਾਰ,
ਜੀ ਜੀ,
ਤੇ ਉਹ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਤੋਂ ਅਸੀਂ ਸੀਨਾ ਬਸੀਨਾ ਚੱਲੇ ਆ ਰਹੇ ਹਾਂ।
ਹੈਰਾਨੀ ਦੀ ਗੱਲ ਇਹ ਹੈ ਨਾ ਕਿ ਜਿਹੜੇ ਮਸੰਦ ਜਿਨ੍ਹਾਂ ਨੂੰ ਕੱਢਿਆ ਗਿਆ ਸੀ, ਉਹੀ ਕਾਬਜ਼ ਹੋ ਕੇ ਬੈਠੇ ਹੋਏ।
ਹਾਂ।
ਜੀ।
ਤੇ ਜੇ ਇਹਨਾਂ ਦੀਆਂ ਕਿਤਾਬਾਂ ਪੜ੍ਹ ਲਓ ਤੇ ਉਹਨਾਂ 'ਚ ਹੀ ਲਿਖਿਆ ਮਿਲ ਜਾਂਦਾ ਵੀ ਇਹਨਾਂ ਦੀ ਲੜੀ ਬਾਬਾ ਦੀਪ ਸਿੰਘ ਨਾਲ ਕੋਈ ਨਹੀਂ ਜੁੜਦੀ ਹੈਗੀ।
ਦੇਖੋ, ਜੋ ਆਪ ਇਹਨਾਂ ਦੀ ਜਿਹੜੀ ਗੁਰਮਤਿ ਦਰਸ਼ਨ ਹੈ ਗਿਆਨੀ ਗੁਰਬਚਨ ਸਿੰਘ ਦੀ, ਉਸ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦਾ ਕੋਈ ਜਿਹੜਾ ਉਸ ਦੇ ਨਾਲ ਸੰਬੰਧ ਨਹੀਂ ਹੈ।
ਹਾਂਜੀ, ਉਹਦੇ ਨਾਲ ਇਹਨਾਂ ਦਾ ਕੋਈ ਦੂਰ ਦਾ ਵੀ ਸੰਬੰਧ ਨਹੀਂ ਹੈਗਾ।
ਜੀ ਜੀ।
ਤੇ ਨਾਲੇ ਗੁਰੂ ਸਾਹਿਬ ਨੇ ਕੋਈ ਅਲੱਗ-ਅਲੱਗ ਡੇਰੇ ਥੋੜ੍ਹੇ ਪੈਦਾ ਕਰਨੇ ਸੀ, ਅਲੱਗ-ਅਲੱਗ ਮਰਯਾਦਾ ਥੋੜ੍ਹੀਆਂ ਚਲਾਉਣੀਆਂ ਸੀ।
ਬਿਲਕੁਲ।
ਤੇ ਮਰਯਾਦਾ ਅਲੱਗ-ਅਲੱਗ ਚਲਾ ਕੇ, ਅਲੱਗ-ਅਲੱਗ ਡੇਰੇ ਪੈਦਾ ਕਰਕੇ ਤੇ ਇੱਕ ਦੂਜੇ ਨੂੰ
ਜੀ। ਹਾਂਜੀ, ਕੈਰੀ ਔਨ। ਮੈਨੂੰ ਲੱਗਦਾ ਕਿ ਭਾਈ ਸਾਹਿਬ ਦਾ ਕਨੈਕਸ਼ਨ ਜਿਹੜਾ ਉਹ ਟੁੱਟ ਚੁੱਕਾ ਹੈ ਤੇ ਆਪਾਂ ਦੇਖਦੇ ਹਾਂ ਕਿ ਦੁਬਾਰਾ ਕੰਟੈਕਟ ਵਿੱਚ ਆਉਂਦੇ ਆ।